ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਇੱਕ ਅਤੀਤ ਸਾਧ ਨਾਲ ਹੋਈ। ਇੱਕ ਦਿਨ ਦੀ ਬਾਤ ਹੈ, ਜੋ ਸ੍ਰੀ ਗੁਰੂ ਨਾਨਕ ਜੀ 20 ਬਰਸ ਦੇ ਹੋਏ ਤਾਂ ਸ੍ਰੀ ਗੁਰੂ ਨਾਨਕ ਜੀ ਦੀ ਉਹ ਚਾਲੀ ਆਈ, ਜਿਸ ਪਾਸੇ ਇੱਛਾ ਹੋਵੇ ਉਸੇ ਪਾਸੇ ਹੀ ਚਲੇ ਜਾਵਣ, ਜਿੱਥੇ ਬੈਠਣ ਉੱਥੇ ਹੀ ਬੈਠੇ ਰਹਿਣ। ਇਸ ਤਰ੍ਹਾਂ ਸਮਾਂ ਬਿਤਾਇਆ ਹੈ। ਇੱਕ ਦਿਨ ਅਤੀਤ ਸ਼ਹਿਰ ਦੇ ਬਾਹਰ ਆਏ ਬੈਠਾ ਤਾਂ ਉਸਦੇ ਪਾਸ ਗੁਰੂ ਨਾਨਕ ਜੀ ਸਹਿਜ ਸੁਭਾਏ ਜਾ ਬੈਠੇ। ਤਾਂ ਗੁਰੂ ਨਾਨਕ ਜੀ ਦੇ ਹੱਥ ਵਿੱਚ ਉਸ ਵੇਲੇ ਇੱਕ ਗੜਵਾ ਅਤੇ ਇੱਕ ਛਾਪ ਸਵਰਨ ਦੀ ਸੀ। ਤਾਂ ਅਤੀਤ ਨੇ ਗੁਰੂ ਨਾਨਕ ਜੀ ਨੂੰ ਪੁੱਛਿਆ, ਅਰੇ ਬਾਲਕੇ, ਤੂੰ ਕੌਣ ਹੁੰਦਾ ਹੈ? ਤੇਰਾ ਨਾਉ ਕਿਆ ਹੈ? ਤਾਂ ਸ੍ਰੀ ਗੁਰੂ ਨਾਨਕ ਜੀ ਨੇ ਕਿਹਾ, ਹੇ ਸਾਧ ਜੀ, ਮੇਰਾ ਨਾਉ ਤਾਂ ਨਾਨਕ ਨਿਰੰਕਾਰੀ ਹੈ ਅਤੇ ਖੱਤਰੀ ਹੁੰਦਾ ਹਾਂ। ਫਿਰ ਅਤੀਤ ਨੇ ਕਿਹਾ, ਨਾਨਕ ਜੀ, ਤੁਮ ਵੀ ਨਿਰੰਕਾਰੀ ਹੋ ਔਰ ਹਮ ਵੀ ਨਿਰੰਕਾਰ ਦੇ ਹੈ, ਕੁਝ ਖਾਣ ਨੂੰ ਦੇ। ਗੁਰੂ ਨਾਨਕ ਜੀ ਨੇ ਛਾਪ ਅਤੇ ਗੜਵਾ ਅਤੀਤ ਦੇ ਅੱਗੇ ਰੱਖ ਦਿੱਤਾ ਅਤੇ ਅਤੀਤ ਨੇ ਕਿਹਾ, ਅਰੇ ਨਾਨਕ, ਇਹ ਹਮਕੋ ਪਹੁੰਚ ਗਿਆ ਹੈ, ਇਹ ਤੂੰ ਆਪਣੇ ਹੀ ਪਾਸ ਰਹਿਣ ਦੇ। ਤਾਂ ਨਾਨਕ ਜੀ ਕਿਹਾ, ਹੇ ਦੇਵਤਾ ਜੀ, ਮੁਖ ਸਿਉ ਜੋ ਕੁਝ ਚਾਹੀਏ ਉਸ ਤੋਂ ਫਿਰੀਦਾ ਨਹੀਂ। ਫਿਰ ਅਤੀਤ ਨੇ ਕਿਹਾ, ਹੇ ਨਾਨਕ, ਤੂੰ ਅਸਲੀ ਨਿਰੰਕਾਰੀ ਹੈ ਅਤੇ ਹਮ ਨਕਲੀ ਨਿਰੰਕਾਰੀ ਹੈ। ਤਾਂ ਫਿਰ ਗੁਰੂ ਨਾਨਕ ਜੀ ਘਰ ਉੱਠ ਆਇਆ। ਉਹ ਅਤੀਤ ਗੜਵਾ ਛਾਪ ਲੈ ਚੱਲਦਾ ਰਿਹਾ। ਤਾਂ ਕਾਲੂ ਗੁਰੂ ਨਾਨਕ ਜੀ ਨੂੰ ਘਰ ਆਏ ਨੂੰ ਦੇਖ ਕਰ ਪੁੱਛਿਆ, ਆਵੋ ਨਾਨਕ, ਗੜਵਾ ਤੇ ਛਾਪ ਕਿੱਥੇ ਹੈ? ਤਾਂ ਗੁਰੂ ਨਾਨਕ ਜੀ ਅੱਗੇ ਤੇ ਚੁੱਪ ਕਰ ਰਿਹਾ, ਬੋਲੇ ਨਹੀਂ। ਤਾਂ ਕਾਲੂ ਛਿੱਤਾ ਹੋਇਆ ਤੇ ਛਿੱਤਾ ਹੋ ਕਰ ਆਖਣ ਲੱਗਾ, ਜਾ ਬਾਬਾ, ਮੇਰੇ ਘਰੋਂ ਨਿਕਲ ਜਾ, ਮੈਂ ਤੇਰਾ ਫਰੂ ਨਹੀਂ, ਮੈਂ ਬਹੁਤ ਭੌਂਕ ਚੌਂਕ ਰਿਹਾ ਹਾਂ, ਤੂੰ ਸਮਝਦਾ ਕੁਛ ਨਹੀਂ, ਮੇਰੇ ਆਖਣ ਦੀ ਬਾਤ ਤੇਰੇ ਮਨ ਵਿੱਚ ਕੋਈ ਨਹੀਂ ਆਉਂਦੀ, ਨਾ ਤੂੰ ਮੇਰੇ ਕਹੇ ਨੂੰ ਸਮਝਦਾ ਹੈ। ਰਾਏ ਬੁਲਾਰ ਨੇ ਸੁਣਕਰ ਕਾਲੂ ਨੂੰ ਬੁਲਾਇਆ। ਜਿਸ ਵਕਤ ਕਾਲੂ ਆਇਆ ਤੇ ਰਾਏ ਬੁਲਾਰ ਨੇ ਆਖਿਆ, ਕਾਲੂ, ਵਤ ਕਿਆ ਹੋਇਆ ਹੈ? ਤਾਂ ਕਾਲੂ ਨੇ ਕਿਹਾ, ਰਾਏ ਜੀ, ਭੱਸ ਹੋਇਆ ਹੈ, ਛਾਪ ਅਰ ਗੜਵਾ ਕਿਤੇ ਵੱਲ ਸੁੱਟ ਆਇਆ ਹੈ, ਪਤਾ ਨਹੀਂ ਕਿਆ ਕੀਤੋਸ। ਤਾਂ ਰਾਏ ਆਖਿਆ, ਕਾਲੂ, ਨਾਨਕ ਨੂੰ ਜੈਰਾਮ ਪਾਸ ਘੱਲ ਦਿੰਦੇ ਹਾਂ, ਤੂੰ ਖਪਦਾ ਹੈ ਤੇ ਨਾਨਕ ਵੀ ਰੰਜ ਰਹਿੰਦਾ ਹੈ, ਉੱਥੇ ਵੀ ਕੁਝ ਕੰਮ ਕਾਰ ਕਰੇਗਾ। ਕਾਲੂ ਆਖਿਆ, ਜੀ ਜਿਵੇਂ ਤੁਸਾਡੀ ਰਜ਼ਾਈ। ਤਾਂ ਰਾਏ ਜੀ ਚਿੱਠੀ ਆਪਣੇ ਦਸਤਖਤੀ ਲਿਖ ਦਿੱਤੀ। ਚਿੱਠੀ ਵਿੱਚ ਇਹ ਲਿਖਿਆ, ਭਾਈਆ ਜੈਰਾਮ, ਅਸਾਂ ਨਾਨਕ ਜੀ ਨੂੰ ਤੇਰੇ ਪਾਸ ਭੇਜਿਆ ਹੈ, ਤੁਸਾਂ ਇਸੀ ਖਾਤਰ ਜੋ ਕੁਛ ਤੁਸਾਂ ਪਾਸੋਂ ਹੋਏ ਆਵੇ ਸੋ ਢਿੱਲ ਨਹੀਂ ਕਰਨੀ, ਕਿਸੇ ਕੰਮ ਨੂੰ ਲਾਏ ਦੇਣਾ। ਨਾਨਕ ਜੀ ਨੂੰ ਸਾਲਾ ਕਰਕੇ ਨਾ ਜਾਣੀ, ਇਹ ਖੁਦਾ ਹੈ। ਤਾਂ ਚਿੱਠੀ ਨਾਨਕ ਜੀ ਨੂੰ ਦਿੱਤੀ ਤਾਂ ਰਾਏ ਨੂੰ ਮਿਲ ਕੇ ਤਿਆਰ ਹੋਏ। ਫਿਰ ਨਾਨਕ ਜੀ ਮਾਤਾ ਨੂੰ ਮਿਲ ਕੇ ਟੁਰਨ ਲੱਗਾ ਤਾਂ ਮਾਤਾ ਬੈਰਾਗ ਕਰਨ ਲੱਗੀ, ਨਾਨਕ ਮੇਰੇ ਪਾਸ ਸੀ ਤਾਂ ਧਰਵਾਸ ਸੀ, ਹੁਣ ਪਰਦੇਸ ਚੱਲਿਆ ਹੈ, ਕਿਆ ਜਾਣੇ ਆਵੇ ਕਿ ਨਾ ਆਵੇ। ਤਾਂ ਨਾਨਕ ਜੀ ਆਖਿਆ, ਮਾਤਾ ਜੀ ਅਸੀਂ ਇੱਥੇ ਤੋਂ ਸਾਡਾ ਕੰਮ ਕੀ ਕਰਦੇ ਹਾਂ, ਉੱਥੇ ਅਸਾਂ ਕੀ ਕਰਨਾ ਹੈ? ਤਾਂ ਮਾਤਾ ਕਿਹਾ, ਪੁੱਤਰ ਕੰਮ ਭਾਵੇਂ ਕਰਦਾ ਸੈਂ ਭਾਵੇਂ ਨਹੀਂ ਸੈਂ ਕਰਦਾ, ਪਰ ਮੇਰੇ ਨੇਤਰ ਤਾਂ ਠੰਡੇ ਸਨ, ਮੇਰੇ ਭਾਣੇ ਸਾਰਾ ਜਹਾਨ ਸੁਖੀ ਵਸਦਾ ਸੀ। ਤਾਂ ਸ੍ਰੀ ਗੁਰੂ ਨਾਨਕ ਜੀ ਕਿਰਪਾ ਦ੍ਰਿਸ਼ਟੀ ਕਰਕੇ ਮਾਤਾ ਦਾ ਮੋਹ ਦੂਰ ਕਰਕੇ ਕਿਹਾ, ਮਾਤਾ ਜੀ ਪਰਮੇਸ਼ਰ ਦਾ ਸਿਮਰਨ ਕਰਨਾ, ਹੋਰ ਸਭ ਨੂੰ ਮਿਲ ਕਰ ਅਰ ਬਾਲੇ ਨੂੰ ਨਾਲ ਲੈ ਕਰ ਕਿਰਪਾ ਦ੍ਰਿਸ਼ਟੀ ਸੇ ਉੱਥੋਂ ਵਿਦਿਆ ਹੋਤੇ ਪਏ। ਤਾਂ ਗੁਰੂ ਨਾਨਕ ਤਲਵੰਡੀ ਤੋਂ ਪੰਜਵੇਂ ਦਿਨ ਸੁਲਤਾਨਪੁਰ ਜਾਏ ਵੜੇ। ਸੰਮਤ 1544 ਮੱਘਰ ਸੁਦੀ ਸੱਤਵੀਂ ਨੂੰ ਨਾਨਕ ਜੀ ਬੇਬੇ ਨਾਨਕੀ ਜੀ ਨੂੰ ਜਾਏ ਮਿਲੇ। ਤਾਂ ਬੇਬੇ ਨਾਨਕੀ ਗੁਰੂ ਨਾਨਕ ਦਿਆਂ ਪੈਰਾਂ ਤੇ ਢਹਿ ਪਈ। ਤਾਂ ਨਾਨਕ ਜੀ ਕਿਹਾ, ਬੇਬੇ ਤੂੰ ਵੱਡੀ ਹੈ, ਸਗੋਂ ਤੇਰਿਆਂ ਪੈਰਾਂ ਤੇ ਮੈਂ ਪਵਾਂ ਕਿ ਤੂੰ ਮੇਰਿਆਂ ਪੈਰਾਂ ਤੇ ਪਵੇਂ? ਤਾਂ ਬੇਬੇ ਨਾਨਕੀ ਜੀ ਕਿਹਾ, ਭਾਈ ਜੀ ਤੂੰ ਸੱਚ ਆਖਦਾ ਹੈ, ਪਰ ਜੇ ਤੂੰ ਆਦਮੀ ਹੋਵੇ ਤਾਂ ਇਹ ਬਾਤ ਕਰ ਤੇ ਤੂੰ ਮੈਨੂੰ ਪਰਮੇਸ਼ਰ ਹੀ ਨਜ਼ਰ ਆਉਂਦਾ ਹੈ। ਤਾਂ ਅੱਗੋਂ ਜੈਰਾਮ ਘਰ ਨਹੀਂ ਆ। ਤਾਂ ਬੇਬੇ ਨਾਨਕੀ ਜੀ ਨੇ ਗੁਰੂ ਨਾਨਕ ਜੀ ਨੂੰ ਪੀੜ੍ਹਾ ਪਾਏ ਦਿੱਤਾ ਤੇ ਬਾਬਾ ਜੀ ਬੈਠ ਗਏ ਤੇ ਲੱਗੀ ਪੁੱਛਣ, ਕਿਉਂ ਭਾਈ ਜੀ ਬਹੁਤ ਖੁਸ਼ੀ ਹੋ? ਤਾਂ ਗੁਰੂ ਨਾਨਕ ਜੀ ਵਾਰਤਾ ਕਰਨ ਲੱਗੇ ਹੀ ਆਹੇ ਇਚਰਾ ਨੂੰ ਜੈਰਾਮ ਵੀ ਘਰ ਆਏ ਵੜਿਆ। ਜਾਂ ਆਏ ਕਰ ਦੇਖੇ ਤਾਂ ਗੁਰੂ ਨਾਨਕ ਜੀ ਘਰ ਬੈਠਾ ਹੈ ਅਤੇ ਗੁਰੂ ਨਾਨਕ ਜੀ ਨੇ ਵੀ ਡਿੱਠਾ ਜੋ ਜੀਜਾ ਜੀ ਆਇਆ ਹੈ। ਤਾਂ ਗੁਰੂ ਨਾਨਕ ਜੀ ਉੱਠਦੇ ਹੀ ਜੈਰਾਮ ਦੇ ਪੈਰਾਂ ਤੇ ਢਹਿ ਪਏ ਤੇ ਜੈਰਾਮ ਵੀ ਮਹਾ ਸਿਆਣਾ ਸੀ। ਤਾਂ ਜੈਰਾਮ ਨੇ ਗੁਰੂ ਨਾਨਕ ਜੀ ਦੇ ਹੱਥ ਪਕੜ ਲਿੱਤੇ ਅਤੇ ਆਪ ਗੁਰੂ ਨਾਨਕ ਜੀ ਦੇ ਪੈਰਾਂ ਤੇ ਹੱਥ ਰੱਖੇ। ਤਾਂ ਗੁਰੂ ਨਾਨਕ ਜੀ ਕਿਹਾ, ਜੀਜਾ ਜੀ ਇਹ ਅਪੁੱਠੀ ਰੀਤ ਕਿਉਂ ਕੀਤੀ ਆ? ਤਾਂ ਜੈਰਾਮ ਨੇ ਕਿਹਾ, ਹੇ ਨਾਨਕ ਜੀ ਤੁਸੀਂ ਜਾਣਦੇ ਹੋਵੋਗੇ ਜੋ ਇਹ ਅਸੀਂ ਸਾਲਾ ਜੀਜਾ ਆਹੇ, ਪਰ ਮੈਂ ਤਾਂ ਤੈਨੂੰ ਪਰਮੇਸ਼ਰ ਕਰਕੇ ਹੀ ਜਾਣਦਾ ਹਾਂ। ਅਰ ਮੇਰੇ ਭਾਗ ਵੱਡੇ ਹੋਏ ਹਨ ਜੋ ਤੁਸੀਂ ਮੇਰੇ ਪਾਸ ਆਏ ਪਹੁੰਚੇ ਹੋ ਅਰ ਮੈਨੂੰ ਦਰਸ਼ਨ ਦਿੱਤਾ ਹੈ ਜੀ, ਅਰ ਮੈਂ ਨਿਹਾਲ ਹੋਇਆ ਹਾਂ। ਪਰ ਜੀ ਤੁਸੀਂ ਹੁਣ ਕਰੋ ਕੁਛ ਨਹੀਂ ਜੀ, ਅਰ ਬੈਠੇ ਸਹਿਜ ਨਾਲ ਪਰਮੇਸ਼ਰ ਦੇ ਗੁਣ ਗਾਓ ਅਰ ਗੁਜ਼ਰਾਨ ਕਰੋ। ਤਾਂ ਗੁਰੂ ਨਾਨਕ ਜੀ ਅੱਗੋਂ ਕਿਹਾ, ਭਲਾ ਜੀਜਾ ਜੀ, ਪਰ ਕੁਛ ਕਿਰਤ ਹੋਏ ਆਵੇ ਤਾਂ ਭਲੀ ਗੱਲ ਹੈ। ਤਾਂ ਜੈ ਰਾਮ ਨੇ ਆਖਿਆ, ਭਾਈ ਜੀ, ਜੋ ਤੁਸਾਡੇ ਜੀਅ ਵਿੱਚ ਉਪਜੀ ਹੈ ਤਾਂ ਇਹ ਭਲੀ ਗੱਲ ਹੈ। ਤਾਂ ਜੈ ਰਾਮ ਨੇ ਪੁੱਛਿਆ, ਹੇ ਨਾਨਕ ਜੀ, ਤੁਸੀਂ ਕੁਝ ਤੁਰਕੀ ਵੀ ਪੜ੍ਹੇ ਹੋ? ਤਾਂ ਗੁਰੂ ਨਾਨਕ ਜੀ ਕਿਹਾ, ਜੀਜਾ ਜੀ, ਅਸੀਂ ਹਿੰਦਗੀ ਪੜ੍ਹੇ ਹਾਂ। ਤਾਂ ਜੈ ਰਾਮ ਨੇ ਕਿਹਾ, ਹੇ ਸ਼੍ਰੀ ਨਾਨਕ ਜੀ, ਜੇ ਮੈਂ ਤੁਹਾਨੂੰ ਮੋਦੀਖਾਨਾ ਨਵਾਬ ਦਾ ਲੈ ਦੇਵਾਂ? ਤਾਂ ਗੁਰੂ ਨਾਨਕ ਜੀ ਆਖਿਆ, ਕਿਹੜੇ ਨਵਾਬ ਦਾ ਮੋਦੀਖਾਨਾ ਲੈ ਦੇਵਦੇ ਹੋ? ਤਾਂ ਜੈ ਰਾਮ ਨੇ ਕਿਹਾ, ਨਾਨਕ ਜੀ, ਨਵਾਬ ਦੌਲਤ ਖਾਨ ਲੋਧੀ ਦਾ, ਇਸ ਦਾ ਮੋਦੀਖਾਨਾ ਵੱਡਾ ਹੈ। ਜੇਕਰ ਤੁਹਾਡੇ ਪਾਸੋਂ ਕੋਈ ਹੋਏ ਆਵੇ ਤਾਂ ਉਹ ਕਿਰਤ ਕਰੋ। ਤਾਂ ਨਾਨਕ ਜੀ ਕਿਹਾ, ਭਲਾ ਭਾਈਆ ਜੈ ਰਾਮ ਜੀ, ਜੇ ਕਰਤਾਰ ਨਿਬਾਹ ਕਰ ਦੇਵੇਗਾ ਤਾਂ ਅਸੀਂ ਉਹ ਕਿਰਤ ਕਰਾਂਗੇ। ਤਾਂ ਗੁਰੂ ਨਾਨਕ ਜੀ ਦੀ ਭੈਣ ਬੇਬੇ ਨਾਨਕੀ ਜੀ ਬੋਲੀ, ਭਾਈ ਜੀ, ਤੂੰ ਤਾਂ ਪਰਮੇਸ਼ਰ ਦਾ ਰੂਪ ਹੈ, ਜੈਸਾ ਰਿਜ਼ਕ ਪਰਮੇਸ਼ਰ ਨੇ ਦਿੱਤਾ ਹੈ ਤੂੰ ਵੀ ਬੈਠਾ ਖਾ ਅਤੇ ਅਸੀਂ ਵੀ ਪਰਮੇਸ਼ਰ ਦੇ ਦਿੱਤੇ ਵਿੱਚੋਂ ਖਾਂਦੇ ਹਾਂ। ਤੂੰ ਇਹਨਾਂ ਜੰਜਾਲਾਂ ਵਿੱਚ ਨਾ ਪਓ, ਤੂੰ ਸ਼੍ਰੀ ਪਰਮੇਸ਼ਰ ਜੀ ਦਾ ਭਗਤ ਹੈ ਅਤੇ ਫਕੀਰਾਂ ਦਾ ਦੋਸਤ ਮਿਲਣੇ ਵਾਲਾ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਭਲਾ ਬੇਬੇ ਜੀ, ਜਿਵੇਂ ਤੁਸੀਂ ਆਖਸੋ ਤਿਉਂ ਹੀ ਕਰਾਂਗੇ ਅਤੇ ਕਿਰਤ ਕਰਕੇ ਖਾਈਦਾ ਹੈ ਤਾਂ ਪਵਿੱਤਰ ਹੋਵੀਦਾ ਹੈ। ਅਰ ਤੁਸਾਂ ਨੇ ਵੀ ਇਹੋ ਕਿਹਾ ਹੈ ਜੋ ਹੱਕ ਹਲਾਲ ਕਰਕੇ ਖਾਣਾ ਭਲਾ ਹੈ। ਤਾਂ ਨਾਨਕੀ ਜੀ ਨੇ ਕਿਹਾ, ਭਾਈ ਜੀ, ਜਿਉਂ ਤੁਹਾਡੀ ਮਰਜ਼ੀ ਹੈ, ਜਿਉਂ ਤੁਹਾਡੇ ਜੀਅ ਵਿੱਚ ਉਪਜੀ ਸਾਈ ਭਲੀ ਗੱਲ ਹੈ। ਤਾਂ ਫਿਰ ਨਾਨਕੀ ਜੀ ਜੈ ਰਾਮ ਨੂੰ ਪੁੱਛਿਆ, ਜੋ ਜੀ ਇਸ ਦੇ ਹਾਲ ਦੇ ਆਪ ਮਹਿਰਮ ਹੋ ਕਿ ਨਹੀਂ ਜੀ? ਤਾਂ ਜੈ ਰਾਮ ਬੋਲਿਆ, ਹੇ ਬੰਦੀ ਪਰਮੇਸ਼ਰ ਦੀ, ਮੈਂ ਮਹਿਰਮ ਹਾਂ। ਤਾਂ ਨਾਨਕੀ ਜੀ ਆਖਿਆ, ਸੁਣੋ ਜੀ, ਇਸ ਦੀ ਕਿਥਾਉਂ ਕਹਾਣੀ ਵੀ ਕਰੀਏ ਜੀ ਤਾਂ ਇਸ ਦਾ ਗ੍ਰਹਿਸਤ ਨਾਲ ਮੋਹ ਪੈ ਜਾਏਗਾ, ਤਾਂ ਇਸ ਪਾਸੋਂ ਕਿਰਤ ਵੀ ਹੋ ਆਵੇਗੀ। ਤਾਂ ਜੈ ਰਾਮ ਨੇ ਕਿਹਾ, ਬੰਦੀ ਪਰਮੇਸ਼ਰ ਦੀ, ਜਾਂ ਇਹ ਕਿਰਤ ਲੱਗੇਗਾ ਤਾਂ ਕੋਈ ਖਤਰੇਟਾ ਇਸ ਦੀ ਕਹਾਣੀ ਵੀ ਕਰ ਜਾਸੀ। ਤੂੰ ਉਤਾਵਲੀ ਨਾ ਹੋ, ਪਰਮੇਸ਼ਰ ਨੂੰ ਚਿੱਤ ਕਰ, ਸਭ ਕੁਝ ਅੱਛਾ ਹੋ ਜਾਵੇਗਾ। ਮਨੁੱਖਾਂ ਨੂੰ ਕਿਰਤ ਕਰਕੇ ਖਾਣਾ ਵਾਜਬ ਹੈ, ਜਾਂ ਇਹ ਕਿਰਤ ਲੱਗੇਗਾ, ਚਾਰ ਪੈਸੇ ਇਸ ਦੇ ਪਾਸ ਹੋਵਣਗੇ, ਇੱਜ਼ਤ ਇਤਬਾਰ ਬਣੇਗਾ, ਤਾਂ ਦੇਖ ਕੇ ਲੋਕ ਕਹਾਣੀ ਵੀ ਕਰ ਲੈਣਗੇ, ਪਰਮੇਸ਼ਰ ਅੱਛੀ ਕਰੇਗਾ। ਤਾਂ ਨਾਨਕ ਆਖਿਆ, ਭਲਾ ਜੀ, ਮੈਂ ਤੁਹਾਡੇ ਕੋਲੋਂ ਸਿਆਣੀ ਨਹੀਂ ਜੀ, ਪਰ ਤੁਹਾਨੂੰ ਆਖ ਛੱਡਣਾ ਸੀ। ਤਾਂ ਜੈ ਰਾਮ ਨੇ ਮੱਘਰ ਸੁਦੀ ਚੌਦਸ ਨੂੰ ਬਾਬੇ ਨਾਨਕ ਜੀ ਦਾ ਨਵਾਬ ਦੌਲਤ ਖਾਨ ਨਾਲ ਮੇਲ ਕਰਾਇਆ। ਬਾਬਾ ਨਾਨਕ ਜੀ ਅਤੇ ਜੈ ਰਾਮ ਅਗਲੇ ਦਿਨ ਨਵਾਬ ਪਾਸ ਗਏ। ਜੈ ਰਾਮ ਨੇ ਆਖਿਆ, ਨਵਾਬ ਜੀ, ਆਪ ਮੋਦੀਖਾਨੇ ਵਾਸਤੇ ਕਿਹਾ ਸੀ, ਜੋ ਇੱਕ ਨਾਨਕ ਨਾਮ ਇਸ ਦਾ ਹੈ, ਮੋਦੀਖਾਨੇ ਦਾ ਕੰਮਕਾਰ ਇਸ ਨੂੰ ਦਿਓ। ਨਵਾਬ ਦੇਖ ਕਰ ਖੁਸ਼ੀ ਹੋਇਆ ਅਤੇ ਕਿਹਾ, ਹੇ ਜੈ ਰਾਮ, ਇਹ ਬਹੁਤ ਹੁਸ਼ਿਆਰ ਨਜ਼ਰ ਆਉਂਦਾ ਹੈ।
ਮੋਦੀਖਾਨਾ ਬਹੁਤ ਅੱਛਾ ਚਲਾਵੇਗਾ। ਸੋ ਬੜੀ ਪ੍ਰਸੰਨਤਾ ਨਾਲ ਨਵਾਬ ਕੋਲੋਂ ਜੈਰਾਮ ਨੇ ਮੋਦੀਖਾਨਾ ਗੁਰੂ ਨਾਨਕ ਜੀ ਨੂੰ ਦਿਵਾਇਆ। ਬੇਬੇ ਜੀ ਨੂੰ ਬਹੁਤ ਖੁਸ਼ੀ ਹੋਈ ਜੋ ਭਾਈ ਜੀ ਕਿਰਤ ਕਰਨ ਲੱਗਾ ਹੈ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।